ਤਸਵੀਰਾਂ ਤੁਸੀਂ ਅਹਿਮਦਾਬਾਦ ਦੀਆਂ ਵੇਖ ਰਹੇ ਹੋ, ਜਿੱਥੇ ਵੱਡਾ ਹਾਦਸਾ ਵਾਪਰਿਆ। ਦਰਅਸਲ ਇੱਕ ਬੁਲੇਟ ਟ੍ਰੇਨ ਦਾ ਪੁਲ ਤਹਿਸ ਨਹਿਸ ਹੋ ਗਿਆ। ਤਾਂ ਦੇਖ ਸਕਦੇ ਹੋ ਕਿ ਦੇਰ ਰਾਤ ਇਹ ਹਾਦਸਾ ਵਾਪਰਿਆ ਹੈਗਾ। ਤਾਂ ਜੋ ਜਾਣਕਾਰੀ ਮਿਲ ਰਹੀ ਹੈ ਕਿ ਦੇਰ ਰਾਤ ਕਰੀਬ ਗਿਆਰਾਂ ਵਜੇ ਇਹ ਹਾਦਸਾ ਵਾਪਰਿਆ, ਜਿੱਥੇ ਬੁਲੇਟ ਟ੍ਰੇਨ ਦਾ ਪੁਲ ਢਹਿ ਢੇਰੀ ਹੋ ਜਾਂਦਾ। ਤਾਂ ਕਰੋੜਾਂ ਦਾ ਇਹ ਪ੍ਰੋਜੈਕਟ ਸੀਗਾ, ਪਰ ਰਾਤ ਇਹ ਪੁਲ ਢਹਿ ਢੇਰੀ ਹੋ ਗਿਆ। ਤਾਂ ਹਜੇ ਇਸ ਦਾ ਕੰਮ ਚੱਲ ਰਿਹਾ ਸੀਗਾ ਤੇ ਪਰ ਇੱਕ ਪਾਸੇ ਜਦੋਂ ਕੰਮ ਚੱਲ ਰਿਹਾ ਸੀਗਾ ਤੇ ਦੂਸਰੇ ਪਾਸੇ ਇਹ ਹਾਦਸਾ ਵਾਪਰ ਜਾਂਦਾ। ਹਾਲਾਂਕਿ ਜਾਨੀ ਨੁਕਸਾਨ ਤੋਂ ਜ਼ਰੂਰ ਬਚਾਅ ਰਿਹਾ ਹੈਗਾ, ਪਰ ਜੋ ਮਾਲੀ ਨੁਕਸਾਨ ਹੈਗਾ ਉਹ ਵੱਡੇ ਪੱਧਰ ਤੇ ਹੋਇਆ। ਖਾਸ ਤੌਰ ਤੇ ਜਿਹੜਾ ਤੁਸੀਂ ਹਿੱਸਾ ਵੇਖ ਰਹੇ ਹੋ, ਜਿਸ ਨੂੰ ਲਾਂਚਿੰਗ ਗੈਂਟਰੀ ਕਿਹਾ ਜਾਂਦਾ, ਤਾਂ ਇਹ ਹਿੱਸਾ ਟੁੱਟ ਗਿਆ। ਤਾਂ ਬੁਲੇਟ ਟ੍ਰੇਨ ਦਾ ਇਹ ਪੁਲ ਦਾ ਨਿਰਮਾਣ ਕੀਤਾ ਜਾ ਰਿਹਾ ਸੀਗਾ, ਪਰ ਦੇਰ ਰਾਤ ਇਹ ਪੁਲ ਦਾ ਹਿੱਸਾ ਟੁੱਟ ਜਾਂਦਾ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾਅ ਰਿਹਾ ਹੈਗਾ, ਪਰ ਰੇਲ ਆਵਾਜਾਈ ਜਿਹੜੀ ਹੈ ਉਹ ਜ਼ਰੂਰ ਪ੍ਰਭਾਵਿਤ ਹੋਈ ਆ। ਜੋ ਜਾਣਕਾਰੀ ਮਿਲ ਰਹੀ ਆ ਕਿ ਤੀਹ ਤੋਂ ਚਾਲੀ ਟ੍ਰੇਨਾਂ ਰੱਦ ਕਰ ਦਿੱਤੀਆਂ ਨੇ। ਤਾਂ ਜੋ ਅਹਿਮਦਾਬਾਦ ਦੇ ਵਿੱਚ ਇਸ ਰੂਟ ਦੇ ਰਾਹੀਂ ਟ੍ਰੇਨਾਂ ਜਾਂਦੀਆਂ ਸੀਗੀਆਂ, ਉਹ ਟ੍ਰੇਨਾਂ ਰੱਦ ਕਰ ਦਿੱਤੀਆਂ ਨੇ, ਕੁਝ ਟ੍ਰੇਨਾਂ ਦੇ ਰੂਟ ਬਦਲ ਦਿੱਤੇ ਨੇ। ਤਾਂ ਵੱਡਾ ਹਾਦਸਾ ਜਿਹੜਾ ਇਹ ਅਹਿਮਦਾਬਾਦ ਦੇ ਵਿੱਚ ਵਾਪਰਿਆ ਹੈਗਾ, ਜਿੱਥੇ ਬੁਲੇਟ ਟ੍ਰੇਨ ਦਾ ਪੁਲ ਜਿਹੜਾ ਉਹ ਤਿਆਰ ਕੀਤਾ ਜਾ ਰਿਹਾ ਸੀਗਾ, ਪਰ ਦੇਰ ਰਾਤ ਉਹ ਤਹਿਸ ਨਹਿਸ ਹੋ ਜਾਂਦਾ ਤੇ ਕੁਝ ਹੀ ਸੈਕਿੰਡ ਦੇ ਵਿੱਚ ਉਹ ਪੁਲ ਢਹਿ ਢੇਰੀ ਹੋ ਜਾਂਦਾ। ਤਾਂ ਉਸ ਤੋਂ ਬਾਅਦ ਦੇਰ ਰਾਤ ਟੀਮਾਂ ਉੱਥੇ ਪਹੁੰਚਦੀਆਂ ਨੇ ਤੇ ਜਿਹੜਾ ਪੂਰਾ ਸਮਾਨ ਸੀਗਾ, ਜੋ ਮਲਬਾ ਉੱਥੇ ਖਿਲਰ ਜਾਂਦਾ, ਉਸ ਨੂੰ ਇਕੱਠਾ ਕੀਤਾ ਜਾਂਦਾ ਤੇ ਬਾਅਦ ਦੇ ਵਿੱਚ ਫਿਰ ਪੁਲ ਦਾ ਜੋ ਸਮਾਨ ਆ ਉਸ ਨੂੰ ਇਕੱਠਾ ਕਰਕੇ ਕਾਰਨ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਆਖਰ ਕਿਸ ਕਾਰਨ ਕਰਕੇ ਇਹ ਪੁਲ ਜਿਹੜਾ ਤਹਿਸ ਨਹਿਸ ਹੋਇਆ, ਕਿਸ ਵਜ੍ਹਾ ਕਰਕੇ ਇਹ ਪੁਲ ਢਹਿ ਢੇਰੀ ਹੋਇਆ। ਤਾਂ ਲਾਂਚਿੰਗ ਗੈਂਟਰੀ ਕਿਹਾ ਜਾਂਦਾ ਜਿਹੜਾ ਇਹ ਲੋਹੇ ਵਾਲਾ ਤੁਹਾਨੂੰ ਹਿੱਸਾ ਨਜ਼ਰ ਆ ਰਿਹਾ ਹੋਣਾ, ਤਾਂ ਇਹ ਜਿਹੜਾ ਤਹਿਸ ਨਹਿਸ ਹੋਇਆ। ਹਾਲਾਂਕਿ ਇੱਕ ਪਾਸੇ ਤੁਹਾਨੂੰ ਸੀਮੈਂਟ ਵਾਲਾ ਜਿਹੜਾ ਏਰੀਆ ਹੈਗਾ ਪੁਲ ਦਾ ਉਹ ਨਜ਼ਰ ਆ ਰਿਹਾ ਹੋਣਾ, ਉਹ ਠੀਕ ਹੈ, ਤੇ ਦੂਸਰੇ ਪਾਸੇ ਜਿਹੜਾ ਨੁਕਸਾਨ ਆ ਜਿਹੜਾ ਉਹ ਕਾਫੀ ਜ਼ਿਆਦਾ ਹੋਇਆ। ਤਾਂ ਕਰੋੜਾਂ ਦਾ ਨੁਕਸਾਨ ਕਿਹਾ ਜਾ ਰਿਹਾ ਕਿ ਕਰੋੜਾਂ ਦਾ ਨੁਕਸਾਨ ਹੋਇਆ, ਕਿਉਂਕਿ ਅਜਿਹੇ ਪ੍ਰੋਜੈਕਟ ਪਹਿਲਾਂ ਪਾਸ ਕਰਵਾਉਣੇ ਬਹੁਤ ਔਖੇ ਹੁੰਦੇ ਨੇ ਤੇ ਬਾਅਦ ਦੇ ਵਿੱਚ ਜਦੋਂ ਬਣਦੇ ਨੇ, ਕਈ ਵਾਰ ਆਪਾਂ ਆਮ ਖਬਰਾਂ ਦੇ ਵਿੱਚ ਵੀ ਦੇਖਦੇ ਹਾਂ ਕਿ ਫਲਾਈਓਵਰ ਵੀ ਬਣਦਿਆਂ ਦੌਰਾਨ ਡਿੱਗ ਪੈਂਦੇ ਨੇ, ਜਾਂ ਫਿਰ ਕੋਈ ਸਾਲ ਛਮਾਹੀ ਜਿਹੜੇ ਆ ਉਹ ਪੁਲ ਜਿਹੜੇ ਚੱਲਦੇ ਹੈਗੇ ਆ, ਉਸ ਦੇ ਵਿੱਚ ਤਰੇੜਾਂ ਜਿਹੜੀਆਂ ਉਹ ਸ਼ੁਰੂ ਹੋ ਜਾਂਦੀਆਂ ਨੇ। ਪਰ ਇੱਥੇ ਵੱਡਾ ਹਾਦਸਾ ਜਿਹੜਾ ਟਲਿਆ ਹੈਗਾ, ਪਰ ਓਨੇ ਵੱਡੇ ਸਵਾਲ ਨੇ ਕਿ ਇੱਕ ਪਾਸੇ ਜਦੋਂ ਇਹ ਪੁਲ ਬਣ ਰਿਹਾ ਸੀਗਾ ਤਾਂ ਉਸ ਮੌਕੇ ਇਸ ਦਾ ਇਸ ਤਰ੍ਹਾਂ ਦਾ ਹਾਦਸਾ ਵਾਪਰ ਜਾਣਾ, ਤੇ ਜੇਕਰ ਇਹ ਪੁਲ ਤੇ ਬੁਲੇਟ ਟ੍ਰੇਨ ਚੱਲਦੀ ਹੁੰਦੀ ਤੇ ਜੇਕਰ ਉਦੋਂ ਇਸ ਤਰ੍ਹਾਂ ਦਾ ਕੋਈ ਹਾਦਸਾ ਹੁੰਦਾ, ਕਿ ਉੱਥੇ ਗੁਣਵੱਤਾ ਦੀ ਕੋਈ ਕਮੀ ਰੱਖੀ ਗਈ ਹੈ, ਕੋਈ ਮਟੀਰੀਅਲ ਦੀ ਕਮੀ ਹੈਗੀ ਆ, ਜਾਂ ਕੋਈ ਟੈਕਨੀਕਲ ਹੋਰ ਕੋਈ ਇੱਥੇ ਸਮੱਸਿਆ ਹੈਗੀ ਆ ਤੇ ਉਸ ਜਿਸ ਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਤਾਂ ਤਮਾਮ ਜਿਹੜੇ ਵੱਡੇ ਸਵਾਲ ਖੜ੍ਹੇ ਹੁੰਦੇ ਨੇ। ਤਾਂ ਅਹਿਮਦਾਬਾਦ ਦੀਆਂ ਤੁਸੀਂ ਤਸਵੀਰਾਂ ਵੇਖ ਰਹੇ ਸੀਗੇ, ਜਿੱਥੇ ਵੱਡਾ ਹਾਦਸਾ ਵਾਪਰਿਆ, ਇੱਕ ਬੁਲੇਟ ਟ੍ਰੇਨ ਦਾ ਪੁਲ ਜਿਹੜਾ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਿਆ।